ਮੈਂ ਸੁਮਿਤ ਸਾਹਨੀ Punjab Pulse ਚੈਨਲ ਦੇ ਤਮਾਮ ਦਰਸ਼ਕਾਂ ਬੜਾ ਧੰਨਵਾਦੀ ਹਾਂ। ਅੱਜ ਜੋ ਕਿ ਅਸੀਂ ਰਾਮ ਨਗਰ 11 ਨੰਬਰ ਗਲੀ 'ਚ ਆਏ ਹਾਂ, ਪਰਵੇਸ਼ ਸ਼ਰਮਾ ਜੀ ਜਿਹੜੇ ਸਮਾਜ ਸੇਵੀ ਨੇ, ਉਹਨਾਂ ਦੇ ਨਿਵਾਸ ਤੇ ਉਹਨਾਂ ਦੇ ਆਫਿਸ ਦੇ ਵਿੱਚ ਆਏ ਹਾਂ, ਜਿਹੜਾ ਉਹਨਾਂ ਧੂਮ ਧਾਮ ਦੇ ਨਾਲ ChhathPooja ਮਨਾ ਰਹੇ ਨੇ ਔਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਮਨਾ ਰਹੇ ਨੇ। ਅਸੀਂ ਉੱਥੇ ਦੇ ਨਿਵਾਸੀ ਜਿਹੜੇ ਇੱਕ ਪੰਚ ਸਾਹਿਬ ਨੇ ਅਨਸਾਰੀ ਜੀ, ਅਸੀਂ ਉਹਨਾਂ ਨਾਲ ਗੱਲ ਕਰਨਾ ਚਾਹਾਂਗੇ। ਹਾਂਜੀ, ਨਮਸਕਾਰ ਜੀ, ਮੁਬਾਰਕਾਂ ਸਰ ਤੁਹਾਨੂੰ ਛੱਠ ਪੂਜਾ ਦੀਆਂ। ਠੀਕ ਹੈ ਜੀ, ਸਭ ਤੋਂ ਵੱਡਾ ਫੈਸਟੀਵਲ ਹੈ ਸਾਲ ਦਾ, ਸਭ ਤੋਂ ਅੱਛਾ ਦੀਵਾਲੀ ਤੋਂ ਬਾਅਦ ਜਿਹੜਾ ਫੈਸਟੀਵਲ ਹੈ। ਸਾਡੀਆਂ ਮਾਤਾਵਾਂ ਭੈਣਾਂ ਭੁੱਖੀਆਂ ਰਹਿ ਕੇ ਇਹ ਇੱਥੇ ਵਰਤ ਰੱਖਦੀਆਂ ਨੇ।
ਕੋਈ ਸਕੂਟਰ ਮੋਟਰਸਾਈਕਲ ਲਾਈਟ ਮਾਰੀ ਉੱਧਰ।
ਵਰਤ ਰੱਖਣ ਤੋਂ ਬਾਅਦ ਇਹਦਾ ਬਹੁਤ ਤਰੀਕੇ ਦੇ ਨਾਲ ਉਦਯਾਪਨ ਕੀਤਾ ਜਾਂਦਾ। ਅਸੀਂ ਅੱਜ ਇੱਥੇ ਆਏ ਹਾਂ ਤੁਹਾਡੇ ਕੋਲ, ਅਸੀਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹਾਂਗੇ। ਤੁਸੀਂ ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਲਾਕਾ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਜੋ ਹਿੰਦੂਆਂ ਦਾ ਪਰਬ ਆ, ਇਹ ਦੀਵਾਲੀ ਦੁਸਹਿਰਾ ਤੋਂ ਵੀ ਵੱਡਾ ਮਨਾਇਆ ਜਾ ਰਿਹਾ। ਸਭ ਤੋਂ ਛੱਠ ਪੂਜਾ ਜਿਹਨੂੰ ਕਹਿੰਦੇ ਆ, ਉਹ ਬਹੁਤ ਹੀ ਵਧੀਆ ਤਰੀਕੇ ਨਾਲ, ਢੰਗ ਨਾਲ, ਵਧੀਆ ਤਰੀਕੇ ਬਣੂਗਾ, ਕਰਾਵਾਂਗੇ ਵੀ। ਠੀਕ ਹੈ, ਪਹਿਲਾ ਇਹ ਮਹਾਂਪਰਬ ਹੈਗਾ ਆ। ਅਸੀਂ ਪਹਿਲੀ ਸ਼ੁਰੂਆਤ ਕੀਤੀ ਹੈ ਸਾਰਿਆਂ ਨੇ, ਸਾਰੇ ਸਦੱਸ ਮੈਂਬਰ ਮਿਲ ਕੇ, ਪੰਚਾਇਤ ਵੀ ਹੈਗੇ, ਯਾਰ ਦੋਸਤ ਵੀ ਹੈਗੇ, ਸਾਰਿਆਂ ਨੂੰ ਆਪਾਂ ਮਿਲ ਰਲ ਕੇ ਪਹਿਲਾਂ ਆਪਾਂ ਜਗਰਾਤਾ ਵੀ ਕਰਾ ਰਹੇ ਹਾਂ, ਛੱਠ ਪੂਜਾ ਵੀ ਹੋ ਰਹੀ ਹੈ ਉਹਦੇ ਵਿੱਚ ਹੀ, ਔਰ ਸਾਰਾ ਕੁਛ ਜਿਵੇਂ ਜਿਵੇਂ ਚੱਲ ਰਿਹਾ ਉਵੇਂ ਉਵੇਂ ਹੀ ਕਰਾਂਗੇ ਕੰਮ ਅਸੀਂ।
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇੱਥੇ ਇਸ ਟਾਈਮ ਰਾਤ ਨੂੰ ਆਏ ਹੋ, ਅਸੀਂ ਤੁਹਾਡੇ ਬੜੇ ਆਭਾਰੀ ਹਾਂ। ਤੁਹਾਡੇ ਇੱਥੇ ਸਰਪੰਚ ਸਾਹਿਬ ਕਿੱਥੇ ਨੇ, ਉਹ ਕਿਉਂ ਨਹੀਂ ਆਏ?
ਸਰਪੰਚ ਸਾਹਿਬ ਨੂੰ ਤਾਂ ਪਤਾ ਹੀ ਨਹੀਂ ਹੈ, ਉਹ ਤਾਂ ਉੱਦਾਂ ਹੀ ਦੰਗਾ ਹੀ ਭੜਕਾ ਰਹੇ ਆ।
ਨਹੀਂ, ਉਹ ਇਸ ਫੈਸਟੀਵਲ ਤੇ ਐਡਾ ਵੱਡਾ ਫੈਸਟੀਵਲ ਆ, ਆਖਰ ਉਹ ਵੀ ਇਸ ਏਰੀਏ ਦੇ ਸਦੱਸਿਆ ਨੇ, ਇਸ ਏਰੀਏ ਦੇ ਨਾਲ ਚੱਲੇ ਨੇ। ਤੁਸੀਂ ਉਹਨਾਂ ਨੂੰ ਵੋਟਾਂ ਪਾਈਆਂ, ਇਸ ਲੋਕਾਂ ਨੇ, ਇਹਨਾਂ ਨੇ, ਸਾਡੇ ਭਰਾਵਾਂ ਨੇ ਵੋਟਾਂ ਪਾਈਆਂ, ਮਾਤਾਵਾਂ ਭੈਣਾਂ ਨੇ ਵੋਟਾਂ ਪਾਈਆਂ, ਉਹਨਾਂ ਨੂੰ ਜਿਤਾਇਆ, ਆਖਰ ਉਹਨਾਂ ਦਾ ਫਰਜ਼ ਸੀ ਆਉਣਾ।
ਬਿਲਕੁਲ ਆਉਣਾ ਫਰਜ਼ ਸੀਗਾ, ਪਰ ਉਹ ਆਉਣਾ ਨਹੀਂ ਚਾਹੁੰਦੇ।
ਅੱਛਾ, ਤੁਸੀਂ ਉਹਨਾਂ ਨੂੰ ਇਨਵੀਟੇਸ਼ਨ ਦਿੱਤਾ ਸੀ ਕਿ ਆਓ?
ਇਨਵੀਟੇਸ਼ਨ ਨਹੀਂ ਦਿੱਤਾ ਸੀ। ਇਹਦੇ ਵਿੱਚ ਇਨਵੀਟੇਸ਼ਨ ਦੇਣ ਦੀ ਲੋੜ ਨਹੀਂ ਹੈ। ਇਹ ਹਾਂ, ਇਹ ਕੋਈ ਲੋੜ ਨਹੀਂ ਹੈਗੀ ਹੈ।
ਲੋੜ ਨਹੀਂ ਪੈਂਦੀ। ਇਹ ਇੱਕ ਸਾਰੇ ਸਦੱਸਿਆ ਦਾ ਪਰਿਵਾਰ ਦਾ ਇਹ ਸਭ ਤੋਂ ਵੱਡਾ ਫੈਸਟੀਵਲ ਹੈ, ਸਭ ਤੋਂ ਵੱਡਾ ਫੈਸਟੀਵਲ।
ਇਹ ਕਿ ਹਾਂ ਬਿਲਕੁਲ ਪਰਿਵਾਰ ਦਾ ਮੈਂ ਬਿਲਕੁਲ ਜੀ, ਸਭ ਤੋਂ ਵੱਡਾ।
ਔਰ ਇਹ ਫੈਸਟੀਵਲ ਤੁਸੀਂ ਫਸਟ ਟਾਈਮ ਇੱਥੇ ਮਨਾ ਰਹੇ ਹੋ ਜੀ ਪਹਿਲਾਂ?
ਬਿਲਕੁਲ ਬਿਲਕੁਲ ਜੀ,
ਇਹ ਰਾਮਨਗਰ ਦੇ ਵਿੱਚ ਤੁਹਾਡੇ ਫਸਟ ਟਾਈਮ ਪਹਿਲੀ ਵਾਰ।
ਹਾਂਜੀ, ਪਹਿਲੀ ਵਾਰੀ ਹੈ। ਸਾਰੇ ਮੁੰਡਿਆਂ ਦੇ ਨਾਲ ਮਿਲ ਕੇ ਆਪਾਂ ਪਹਿਲੀ ਵਾਰ ਸਲਾਹ ਕਰਕੇ ਵਧੀਆ ਤਰੀਕੇ ਨਾਲ ਕਰਾਂਗੇ ਔਰ ਅੱਗੇ ਵੀ ਚੱਲਦਾ ਰਹੂਗਾ ਇਹ ਛੱਠ ਪੂਜਾ, ਇੱਦਾਂ ਹੀ ਚੱਲੋ, ਇਹ ਤੋਂ ਵਧੀਆ ਵੱਧ ਚੜ੍ਹ ਕੇ ਆਪਾਂ ਸਾਰੇ ਜਿੰਨੇ ਵੀ ਯਾਰ ਦੋਸਤ ਨੇ, ਬਹੁਤ ਵਧੀਆ ਇਹਨਾਂ ਨੇ ਸੇਵਾ ਕੀਤੀ ਹੈ। ਠੀਕ ਹੈ ਨਾ, ਆਪਾਂ ਰਲ ਮਿਲ ਕੇ ਹੀ ਕਰਾਂਗੇ ਔਰ ਅੱਗੇ ਵੀ ਕਰਾਂਗੇ।
ਇਹ ਕੱਲ੍ਹ ਕਿੰਨੇ ਵਜੇ ਸਟਾਰਟਿੰਗ ਹੈ ਛੱਠ ਪੂਜਾ ਜੀ?
ਇਹ 4 ਵਜੇ ਤੋਂ ਸਟਾਰਟ ਹੋ ਜਾਂਦੀ।
ਓਕੇ ਜੀ, ਕਿੰਨੇ ਵਜੇ ਸਮਾਪਤੀ ਹੈ ਜੀ ਇਹਦੀ?
ਹਾਂਜੀ, ਸਮਾਪਤੀ ਜਦੋਂ ਦਾ ਸੂਰਜ ਅਸਤ ਹੋਊਗਾ, ਉਸ ਤੋਂ ਬਾਅਦ ਸਮਾਪਤੀ ਹੈ।
ਅਗਲੇ ਦਿਨ ਸਵੇਰੇ।
ਫਿਰ ਅਗਲੇ ਦਿਨ ਸਵੇਰੇ ਜਿਵੇਂ ਸੂਰਜ ਉਦੈ ਹੋਊਗਾ, ਉਸ ਤੋਂ ਬਾਅਦ ਅਰਘ ਦੇ ਕੇ ਦੁੱਧ ਦਾ, ਠੀਕ ਹੈ ਨਾ, ਉਸ ਤੋਂ ਬਾਅਦ ਖਤਮ ਹੋ ਜਾਂਦਾ ਹੈ ਛੱਠ।
ਇੱਥੇ ਮੈਂ ਸੁਣਨ ਚ ਆਇਆ ਸੀ ਕਿ ਇੱਥੇ ਮਹਾਮਾਈ ਦਾ ਗੁਣਗਾਨ ਜਾਗਰਣ ਵੀ ਹੋ ਰਿਹਾ ਜੀ ਬਹੁਤ ਵੱਡਾ, ਅਟੂਟ ਲੰਗਰ ਵੀ ਚੱਲ ਰਿਹਾ ਕੱਲ੍ਹ ਰਾਤ ਨੂੰ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਅਟੂਟ ਲੰਗਰ ਵੀ ਹੈਗਾ। ਹਾਂਜੀ ਹਾਂਜੀ, ਸਵੇਰੇ ਵੀ ਆਪਣਾ ਲੰਗਰ ਚੱਲੂਗਾ ਦੁੱਧ ਦਾ, ਠੀਕ ਹੈ, ਰਾਤ ਨੂੰ ਵੀ ਲੰਗਰ ਪੂਰਾ ਚੱਲੂਗਾ।
ਔਰ ਮੈਂ ਆਪਣੇ ਚੈਨਲ ਦੇ ਮਾਧਿਅਮ ਨਾਲ ਇਹ ਕਹਿਣਾ ਚਾਹੁੰਦਾ ਕਿ ਹਰ ਘਰ ਅਗਰ ਤੁਹਾਡੇ ਵਰਗੀ ਸੋਚ ਹੋਵੇ, ਹਰ ਏਰੀਆ ਦੇ ਵਿੱਚ ਤੁਹਾਡੇ ਵਰਗੀ ਸੋਚ ਹੋਵੇ, ਤੇ ਇਹ ਕੋਈ ਵੀ ਏਰੀਆ ਦੇ ਵਿੱਚ ਕਦੀ ਵੀ ਕੋਈ ਦਿੱਕਤ ਨਾ ਆਵੇ।
ਬਿਲਕੁਲ ਹੀ ਨਹੀਂ ਆਣੀ ਚਾਹੀਦੀ ਹੈ, ਐਦਾਂ ਹੀ ਚੱਲਣਾ ਵੀ ਚਾਹੀਦਾ। ਤੁਹਾਡੇ ਚੈਨਲ ਲਾਈ ਮੈਂ ਕਹਿ ਰਿਹਾ ਕਿ ਸਾਰੇ ਵੱਧ ਚੜ੍ਹ ਕੇ ਹਿੱਸਾ ਲੈਣ। ਇਹ ਬਹੁਤ ਵਧੀਆ ਹੈ ਕਿ ਆਪਾਂ ਇਕਜੁੱਟ ਹੋ ਕੇ ਕੰਮ ਕਰੀਏ। ਕੋਈ ਵੀ ਚੀਜ਼ ਹੋਵੇ, ਕੋਈ ਵੀ ਤਿਉਹਾਰ ਹੋਵੇ, ਵਧੀਆ ਤਰ੍ਹਾਂ ਵਧੀਆ ਢੰਗ ਨਾਲ ਬਣਾਈਏ, ਕੁਝ ਨਹੀਂ ਹੋਣਾ ਚਾਹੀਦਾ।
ਤੁਹਾਡੇ ਸਦੱਸਿਆ ਮੈਂਬਰ ਜਿਹੜੇ ਹੈਗੇ, ਉਹਨਾਂ ਨੇ ਬਹੁਤ ਅੱਛੀ ਸੋਚ ਕੀਤੀ ਹੈ ਕਿ ਰਾਮਨਗਰ ਇਸ ਟਾਈਮ ਪੂਰਾ ਹੀ 60% ਬਦਨਾਮ ਹੋ ਚੁੱਕਾ ਹੈ ਕਿ ਕਿਤੇ ਕੋਈ ਆਤੰਕ ਚੱਲ ਰਿਹਾ, ਕਿਤੇ ਕੋਈ ਗੋਲੀਆਂ ਚੱਲ ਰਹੀਆਂ, ਕਿਤੇ ਕੋਈ ਲੜਾਈ ਹੋ ਰਹੀ ਹੈ, ਕੁਝ ਹੋ ਰਿਹਾ। ਪਰ ਤੁਸੀਂ ਇੱਕ ਬੜੀ ਅੱਛੀ ਨੇਕ ਸੋਚ ਦੇ ਨਾਲ ਤੁਸੀਂ ਇਹ ਕੰਮ ਕੀਤਾ ਔਰ ਅਸੀਂ ਬੜੇ ਧੰਨਵਾਦੀ ਹਾਂ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਕਿ ਹਰ ਸਾਲ ਤੁਸੀਂ ਜਿਸ ਤਰ੍ਹਾਂ ਅੱਜ ਕੀਤਾ, ਹਰ ਸਾਲ ਕਰੋਗੇ ਜੀ?
ਬਿਲਕੁਲ ਜੀ, ਹਰੇਕ ਸਾਲ ਹੋਊਗਾ, ਜਦੋਂ ਤੱਕ ਜੀਵਾਂਗੇ, ਜਦੋਂ ਤੱਕ ਹੈਗੇ ਨਾ, ਪਰਮਾਤਮਾ ਸੁੱਖ ਰੱਖੂਗਾ, ਉਦੋਂ ਤੱਕ ਕਰ ਦਾਂਗੇ।
ਔਰ ਅਸੀਂ ਹੁਣ ਅਗਲੀ ਵਾਰ ਜਿਹੜੀ ਹੈਗੀ ਹੈ, ਜਿਹੜੇ ਇੱਥੇ ਦੇ ਪਰਵੇਸ਼ ਸ਼ਰਮਾ ਜੀ, ਜਿਨ੍ਹਾਂ ਦੇ ਜਿਹੜੇ ਅਧਿਅਕਸ਼ ਨੇ, ਜਿਨ੍ਹਾਂ ਨੇ ਆਪਣੇ ਬਲਬੂਤੇ ਤੇ ਕੀ ਸਾਰੇ ਸਦੱਸਿਆਂ ਦੇ ਬਲਬੂਤੇ ਤੇ ਇਹ ਕੰਮ ਪਹਿਲਾ ਮੁੱਦਾ ਚੱਕਿਆ, ਅਸੀਂ ਬੜੇ ਉਹਨਾਂ ਦੇ ਆਭਾਰੀ ਹਾਂ ਔਰ ਅਸੀਂ ਆਪਣੇ ਚੈਨਲ ਦੇ ਰਾਹੀਂ ਉਹਨਾਂ ਨੂੰ ਛੱਠ ਪੂਜਾ ਦੀਆਂ ਪੂਰੀਆਂ ਮੁਬਾਰਕਾਂ ਦਿੰਦੇ ਹਾਂ। ਧੰਨਵਾਦ ਜੀ ਤੁਹਾਨੂੰ, thank you sir. ਗੱਲ ਕਰੋ ਜੀ, ਕੀ ਹਾਲ ਹੈ ਸਰ ਤੁਹਾਡਾ? ਠੀਕ ਠਾਕ ਹੋ?
ਹਾਂ, ਠੀਕ ਠਾਕ ਹਾਂ, ਲੇਕਿਨ ਇੱਕ ਗੱਲ ਕਹਿਣਾ ਚਾਹੁੰਦਾ ਕਿ ਪਰਵੇਸ਼ ਸ਼ਰਮਾ ਨਹੀਂ, ਪੂਰੀ ਟੀਮ ਬੈਠੀ ਸੀਗੀ।
ਪੂਰੀ ਟੀਮ, ਵਾਹ ਜੀ ਵਾਹ,
ਪੂਰੀ ਟੀਮ ਬੈਠੀ ਸੀ, ਆਪਣੇ ਹਿੰਦੂ ਦੇ ਵੀ, ਮੁਸਲਿਮ ਸਮਾਜ ਦੇ ਵੀ। ਇਹਨਾਂ ਨੇ ਵੱਧ ਚੜ੍ਹ ਕੇ ਯੋਗਦਾਨ ਕੀਤਾ।
ਸਰ, ਖੂਨ ਤਾਂ ਲਾਲ ਹੀ ਹੈ ਜੀ, ਆਏ ਅਸੀਂ ਮਾਂ ਦੇ ਢਿੱਡੋਂ ਹੀ ਆ ਜੀ।
ਬਿਲਕੁਲ ਜੀ।
ਇਹ ਜਿਹੜੀਆਂ ਕ੍ਰਿਸ਼ਟੀਆਂ ਬਣ ਗਈਆਂ ਆਉਣ ਤੋਂ ਬਾਅਦ, ਮਾਂ ਨੇ ਢਿੱਡੋਂ ਪੈਦਾ ਕਰਤਾ, ਉਹਨੇ ਕਹਿਤਾ ਕਿ ਇਹ ਤੂੰ ਮੁਸਲਮਾਨ ਆ, ਤੂੰ ਹਿੰਦੂ ਆ, ਤੂੰ ਈਸਾਈ ਆ, ਤੂੰ ਸਿੱਖ ਆ, ਪਰ ਅਸੀਂ ਹੈ ਇੱਕੋ ਪਰਿਵਾਰ ਦੇ ਹਾਂ। ਜੇ ਮੇਰੇ ਸੱਟ ਵੱਜੂਗੀ, ਖੂਨ ਮੇਰੇ ਵੀ ਨਿਕਲੂਗਾ, ਤੁਹਾਡੇ ਸੱਟ ਵੱਜੂਗੀ, ਖੂਨ ਤੁਹਾਡੇ ਵੀ ਨਿਕਲੂਗਾ।
ਬਿਲਕੁਲ ਜੀ, ਇਹਨਾਂ ਨੇ ਵੱਧ ਚੜ੍ਹ ਕੇ ਯੋਗਦਾਨ ਕੀਤਾ ਵਾ ਤੇ ਪੂਰਾ ਧੂਮਧਾਮ ਨਾਲ ਮਨਾ ਰਹੇ ਆ। ਤੇ ਤੁਸੀਂ ਵੀ ਆਇਓ ਕੱਲ, ਆ ਕੇ ਤੁਸੀਂ ਵੀ ਦੇਖਿਓ, ਜਗਰਾਤਾ ਵਾ, ਤੁਸੀਂ ਵੀ ਆ ਕੇ ਦੇਖਿਓ, ਤੁਹਾਨੂੰ ਵੀ ਇਨਵੀਟੇਸ਼ਨ ਆ।
ਜੀ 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 thank you ਜੀ। ਔਰ ਪ੍ਰਵੇਸ਼ ਜੀ, ਮੈਂ ਪੁੱਛਣਾ ਚਾਹੁੰਦਾ, ਤੁਸੀਂ ਇਹ ਜਾਗਰਣ ਦੇ ਵਿੱਚ ਜਿਹੜੇ ਕੋਈ ਰਾਜਨੀਤਿਕ ਦਲ ਨਾਲ ਵੀ ਚੱਲ ਰਹੇ ਹੋ ਜਾਂ ਤੁਸੀਂ ਆਪਣੇ ਸਿਰ ਤੇ ਕੀਤਾ ਜਾਂ ਸਦੱਸਿਆ ਸਿਰ ਤੇ ਹੋ ਰਿਹਾ? ਇਹ ਕੋਈ ਰਾਜਨੀਤਿਕ ਇੱਥੇ ਆ ਵੀ ਰਹੇ ਹੈ ਜੀ? ਕੋਈ ਹਸਤੀਆਂ ਰਾਜਨੀਤਿਕ ਆ ਰਹੀਆਂ?
ਨਾ ਜੀ, ਆ ਸਾਡੀ ਟੀਮ ਆ ਇੱਥੇ ਖੜੀ, ਇਹਨਾਂ ਨੇ ਮਤਲਬ ਮਿਲ ਕੇ ਯੋਗਦਾਨ ਕੀਤਾ। ਅੱਧੀ ਟੀਮ ਉੱਥੇ ਆ ਜਿੱਥੇ ਤੁਸੀਂ ਗਏ ਸੀਗੇ ਉਧਰ। ਇੱਥੇ ਤੁਹਾਨੂੰ ਪਤਾ ਹੀ ਹੈ, ਮਾਹੌਲ 2-3 ਦਿਨ ਤੋਂ ਖਰਾਬ ਚੱਲ ਰਿਹਾ।
ਕਾਫੀ ਖਰਾਬ ਚੱਲ ਰਿਹਾ ਸੀ। ਜੀ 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 ਜੀ।
ਬਾਕੀ ਤੁਸੀਂ ਸਰਪੰਚ ਦੀ ਗੱਲ ਕਰ ਰਹੇ ਸੀ, ਉਹਨੇ ਕੀ ਸਮਝਾਉਣਾ ਲੋਕਾਂ ਨੂੰ ਕਿ ਤੁਸੀਂ ਜਾਓ ਉੱਥੇ ਜਾਓ, ਨਹੀਂ ਇੱਥੇ ਹੁਣ ਫੇਰੀ ਲਾਉਂਦਾ ਇੱਕ ਮੁੰਡਾ, ਉਹ ਕਿਤੇ ਗਿਆ ਹੋਣਾ ਤੇ ਉੱਥੇ ਜਨਾਨੀਆਂ ਨੂੰ ਕਹਿ ਰਿਹਾ ਸੀ ਉੱਥੇ ਗੋਲੀਆਂ ਚੱਲਣਗੀਆਂ।
ਕਦੋਂ ਗੋਲੀਆਂ?
ਪਰਸੋਂ ਦੀ ਗੱਲ ਹੈ।
ਫਿਰ ਉਹ ਗੋਲੀਆਂ ਆਪ ਚਲਾਏਗਾ?
ਨਹੀਂ, ਉਹੀ ਤਾਂ ਗੱਲ ਆ। ਜੇ ਮੰਨ ਲਓ ਮੁੰਡਾ ਮੈਂ ਇੱਥੇ ਲਿਆ ਦਿੰਦਾ, ਇੱਥੇ ਗਲੀ ਦਾ ਹੀ ਆ। ਜੇ ਮੰਨ ਲਓ ਅਸੀਂ ਇੰਨਾ ਵੱਡਾ ਪ੍ਰੋਗਰਾਮ ਕਰ ਰਹੇ ਹਾਂ, ਮਿਲ ਜੁਲ ਕੇ ਪੂਰਾ ਖੁਸ਼ੀ ਨਾਲ ਸਾਰੇ ਲੋਕ ਖੁਸ਼ ਨੇ ਤੇ ਉਹ ਕਰਾ ਰਹੇ ਨੇ, ਤਾਂ ਮਤਲਬ ਅਸੀਂ ਉੱਥੇ ਗੋਲੀਆਂ ਚਲਾਉਣ ਲਈ ਇਹ ਪ੍ਰੋਗਰਾਮ ਕਰਾ ਰਹੇ
ਸਰ, ਇਸ ਤਰ੍ਹਾਂ ਗੋਲੀਆਂ ਨਹੀਂ ਚੱਲਣਗੀਆਂ, ਪੂਰੀ ਮੀਡੀਆ ਤੁਹਾਡੇ ਨਾਲ ਹੈ। ਇਸ ਤਰ੍ਹਾਂ ਗੋਲੀਆਂ ਨਹੀਂ ਚੱਲਣ ਦਿਆਂਗੇ, ਨਾ ਚੱਲਣਗੀਆਂ।
ਹਾਂਜੀ।
ਜੇ ਕਿਸੇ ਦੇ ਕਹਿਣ ਨਾਲ ਜੇ ਇਨਸਾਨ ਮਰ ਜਾਵੇ ਤਾਂ ਸਰ ਇਨਸਾਨ ਦੀ ਜ਼ਿੰਦਗੀ ਬਹੁਤ ਥੋੜੀ ਹੋਵੇ ਜੀ। ਇਸ ਤਰ੍ਹਾਂ ਕੋਈ ਨਹੀਂ ਮਰ ਸਕਦਾ।
ਉਹ ਗੱਲ ਕਹਿ ਰਿਹਾ ਨਾ ਤੁਹਾਨੂੰ ਕਿ ਉਹਨਾਂ ਨੇ ਲੋਕਾਂ ਨੂੰ ਜਾਗਰੂਕ ਕਰਨਾ, ਤੁਸੀਂ ਜਾਓ, ਇੱਥੇ ਮਾਹੌਲ ਵਧੀਆ ਵਾ, ਵਧੀਆ, ਤੁਸੀਂ ਜਾਓ ਘੁੰਮੋ ਫਿਰੋ। ਉਹ ਨਾ ਉਹ ਹੋਰ ਡਰਾ ਕੇ ਰੱਖ ਰਹੇ ਲੋਕਾਂ
ਸਰ, ਇਹ ਉਹਨਾਂ ਦੀ ਸਮਝ ਹੈ ਵੀ ਉਹਨਾਂ ਦਾ ਏਰੀਆ, ਉਹ ਸਰਪੰਚ ਨੇ ਮੌਕੇ ਦੇ, ਮੈਡਮ ਸੰਗੀਤਾ ਜੀ, ਅਸੀਂ ਬੜੇ ਉਹਨਾਂ ਦੇ ਆਭਾਰੀ ਹਾਂ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ। ਚਲੋ ਸਾਡੇ ਤੋਂ ਇੱਕ ਸੀਨੀਅਰ ਨੇ ਜਿਹੜੇ ਏਰੀਆ ਦੇ ਸਰਪੰਚ ਨੇ, ਪਰ ਉਹਨਾਂ ਨੂੰ ਇੰਨੀ ਗੱਲ ਸੋਚਣੀ ਚਾਹੀਦੀ ਹੈ ਕਿ ਉਹਨਾਂ ਦੇ ਹਸਬੰਡ ਸਰਪੰਚ ਨਹੀਂ ਨੇ, ਉਹ ਇੰਨੀ ਗੱਲ ਨਹੀਂ ਕਹਿ ਸਕਦੇ।
ਇਹਦਾ ਮਤਲਬ ਕਿ ਜਿਹੜੀਆਂ ਪਿੱਛੇ ਦੋ ਵਾਰ ਗੋਲੀਆਂ ਚੱਲੀਆਂ, ਉਹ ਵੀ ਉਹਨਾਂ ਨੇ ਚਲਾਈਆਂ?
ਇਹ ਤਾਂ ਹੁਣ ਕੀ ਕਹਿ ਸਕਦੇ ਹਾਂ।
ਉਹਨਾਂ ਨੂੰ ਪਤਾ ਹੋਊਗਾ, ਅਸੀਂ ਨਹੀਂ ਕਹਿ ਸਕਦੇ, ਪਰ ਉਹਨਾਂ
ਹਾਂ,
ਨਹੀਂ ਨਹੀਂ ਸਰ, ਜੇ ਅਗਰ ਹੁਣ
ਨੂੰ
ਆਪਾਂ ਦੇਖੋ ਨਹੀਂ, ਗੱਲ ਪਤਾ ਕੀ ਹੈ, ਨਹੀਂ ਚਲੋ ਗੋਲੀਆਂ ਚਲਾਈਆਂ ਨਹੀਂ ਚਲਾਈਆਂ, ਨਹੀਂ ਚਲਾਈਆਂ ਮੰਨ ਲਓ, ਲੇਕਿਨ ਮਾਹੌਲ ਤਾਂ ਨਾ ਖਰਾਬ ਕਰੇ ਨਾ।
ਉਹ ਕਹਿ ਇੰਨਾ ਵੱਡਾ ਛੱਠ ਪੂਜਾ ਮਾਹੌਲ ਖਰਾਬ ਨਾ ਕਰੇ। ਹਾਂ,
ਹਾਂ, ਜੇ ਆਪਾਂ ਇੰਨਾ ਖੁਸ਼ੀ ਨਾਲ ਕਰਾ ਰਹੇ ਹਾਂ, ਅਸੀਂ ਸੋਚ ਰਹੇ ਸਾਰੇ ਹੋਣ, ਬਿਨਾਂ ਡਰੇ ਹੋਣ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਇੱਥੇ ਵਧੀਆ ਲੋਕ ਵੀ ਰਹਿੰਦੇ ਨੇ, ਵਧੀਆ ਮਤਲਬ ਤਿਉਹਾਰ ਮਨਾਇਆ ਜਾਂਦਾ ਵਾ।
ਨਹੀਂ ਸਰ, ਜੇ ਤਿਉਹਾਰ ਸਾਡਾ ਤੁਹਾਡਾ ਉਹਨਾਂ ਦਾ ਵੀ ਹੈ ਜੀ।
ਹਾਂਜੀ
ਜੇ ਅਸੀਂ ਦੀਵਾਲੀ ਇਕੱਠੀ ਮਨਾਉਂਦੇ ਹਾਂ, ਗੁਰੂ ਨਾਨਕ ਡੇ ਇਕੱਠਾ ਮਨਾਉਂਦੇ ਹਾਂ, ਕ੍ਰਿਸਮਸ ਵੀ ਉਹੀ ਇਕੱਠਾ ਮਨਾਉਂਦੇ ਹਾਂ, ਸਾਰੇ ਮੁਹੱਰਮ ਵੀ ਇਕੱਠਾ ਮਨਾਉਂਦੇ ਹਾਂ ਜੀ, ਅਸੀਂ ਈਦ ਵੀ ਇਕੱਠੇ ਮਨਾਉਂਦੇ ਹਾਂ।
ਹਾਂਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ ਮਨਾਉਂਦੇ ਜੀ।
ਤੇ ਸਰ ਸਾਡਾ ਪਰਿਵਾਰ ਇੱਕ ਅਲੱਗ ਨਹੀਂ ਹੈ, ਸਾਡਾ ਪਰਿਵਾਰ ਇੱਕੋ ਹੀ ਹੈ ਜੀ। ਪਰ ਉਹਨਾਂ ਨੂੰ ਇੰਨੀ ਗੱਲ ਸੋਚਣੀ ਚਾਹੀਦੀ ਹੈ।
ਹਾਂਜੀ ਹਾਂਜੀ,
ਇਹ ਗੱਲ ਕਰਨ ਤੋਂ ਪਹਿਲਾਂ ਮੈਂ ਸਰਪੰਚ ਸਾਹਿਬ ਨੂੰ ਜ਼ਰੂਰ ਪੁੱਛੂੰਗਾ, ਇਹ ਫੈਸਟੀਵਲ ਜਿਹੜਾ ਖੱਤਾ, ਇਹ ਛੱਠ ਪੂਜਾ ਹੋਣ ਤੋਂ ਬਾਅਦ ਮੈਂ ਇੱਕ ਵਾਰੀ ਬਾਈਟ ਉਹਨਾਂ ਦੀ ਜ਼ਰੂਰ ਲਵਾਂਗਾ, ਫਿਰ ਮੈਂ ਚੈਨਲ ਦੇ ਮਾਧਿਅਮ ਪਾਊਂਗਾ ਕਿ ਤੁਸੀਂ ਲੋਕਾਂ ਨੂੰ ਜਾਗਰੂਕਤਾ ਕੀ ਕਰਨਾ ਕਿ ਮਿਸਟਰ ਪਰਵੇਸ਼ ਸ਼ਰਮਾ ਜੀ ਜਿਹੜੇ ਇੱਥੇ ਦੇ ਸਮਾਜ ਸੇਵੀ ਨੇ, ਉਹ ਬਹੁਤ ਅੱਛਾ ਕੰਮ ਕਰ ਰਹੇ ਨੇ। ਤੁਸੀਂ ਇੰਨੀ ਗੱਲ ਕਿਸ ਤਰ੍ਹਾਂ ਕਹਿੰਦੇ ਹੋ ਕਿ ਹਾਂ ਇੱਥੇ ਗੋਲੀਆਂ ਚੱਲਣਗੀਆਂ? ਔਰ ਮੈਂ ਅਗਲੇ ਹੋਰ ਵੀ ਸਦੱਸਿਆ ਜਿਹੜੇ ਨੇ ਨਾਲ ਦੇ, ਉਹਨਾਂ ਨਾਲ ਵੀ ਗੱਲ ਕਰਨਾ ਚਾਹਾਂਗਾ। ਹਾਂਜੀ, ਨਮਸਕਾਰ ਜੀ, ਕੀ ਹਾਲ ਹੈ ਭਾਜੀ?
ਨਮਸਕਾਰ ਜੀ।
ਛੱਠ ਪੂਜਾ ਦੀ ਤੁਹਾਨੂੰ ਪੂਰੀਆਂ ਪੂਰੀਆਂ ਤੁਹਾਡੇ ਪੂਰੇ ਪਰਿਵਾਰ ਨੂੰ ਸਾਡੇ ਚੈਨਲ ਦੇ ਮਾਧਿਅਮ ਵੱਲੋਂ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਮੈਂ ਕਿਹਾ ਬਾਈ ਬਹੁਤ ਵਧੀਆ ਜੀ। ਤੁਹਾਡਾ ਵੀ ਜੀ।
ਸਰ, ਇਹ ਤੁਸੀਂ ਫਸਟ ਟਾਈਮ ਆਪਾਂ ਪਹਿਲੀ ਵਾਰੀ ਇੱਥੇ ਫੈਸਟੀਵਲ ਕਰਾ ਰਹੇ ਹਾਂ, ਠੀਕ ਹੈ ਜੀ।
ਨਾ ਕਰੋ। ਹਾਂਜੀ
ਔਰ ਮੈਂ ਇਸ ਚੀਜ਼ ਨੂੰ ਦੇਖਿਆ, ਮੈਂ ਪੂਰਾ ਅੰਦਰ ਤੱਕ ਕਰਕੇ ਆਇਆ, ਕਵਰੇਜ ਕਰਕੇ ਆਇਆ, ਦੇਖ ਕੇ ਆਇਆ ਕਿ ਇਹ ਲੁਧਿਆਣੇ ਦਾ ਪਹਿਲਾ ਛੱਠ ਪੂਜਾ ਕਿ ਜਿਹੜਾ ਸਭ ਤੋਂ ਹੀ ਵਧੀਆ ਚੱਲ ਰਿਹਾ।
ਹਾਂਜੀ।
ਔਰ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਨਾਲ ਇਸ ਰਾਮਨਗਰ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਜੀ ਸਾਰੇ ਰਾਮਨਗਰ ਨੂੰ ਇਹੀ ਕਹੀ ਅਪੀਲ ਕਰਦਾ ਤੁਹਾਡੇ ਚੈਨਲ ਰਾਹੀਂ ਕਿ ਸਾਰੇ ਆਣ, ਆਰਾਮ ਨਾਲ ਆਪਣਾ ਪੂਜਾ ਪਾਠ ਕਰਨ, ਕੋਈ ਕਿਸੇ ਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਹੋਊਗੀ। ਅਸੀਂ ਮੰਨ ਲਓ ਜਿਹੜੇ ਬੰਦੇ ਭੜਕਾਊ ਨੇ ਕਿ ਇੱਥੇ ਗੋਲੀਆਂ ਚੱਲਣਗੀਆਂ ਇਹ ਉਹ, ਅਸੀਂ ਉਹ ਕੰਮ ਨਹੀਂ ਹੋਣ ਦੇਵਾਂਗੇ। ਅਸੀਂ 15,000 ਰੁਪਈਆ ਐ ਨਹੀਂ ਬੌਂਸਰਾਂ 'ਤੇ ਲਾਤਾ ਕਿ ਕੋਈ ਹੁੱਲੜਬਾਜੀ, ਇੱਥੇ ਕੋਈ ਹੁੱਲੜਬਾਜੀ ਨਹੀਂ ਹੋਣੀ। ਮੁੰਡੀਆਂ ਚੌਂਕੀ ਸਾਡੇ ਨਾਲ ਆ, ਅਸੀਂ ਪਰਮਿਸ਼ਨ ਸਾਰਾ ਕੁਝ ਕਰਾਇਆ।
ਮੀਡੀਆ ਵੀ ਤੁਹਾਡੇ ਨਾਲ ਆ ਸਰ,
ਮੀਡੀਆ ਜੀ ਸਾਰੇ, ਮੈਂ ਕਿਹਾ ਸਾਰਾ ਰਾਮਨਗਰ ਸਾਡੇ ਨਾਲ ਹੈ ਜੀ।
ਮੀਡੀਆ ਵੀ ਨਾਲ ਆ।
ਜਿੱਥੇ ਮੀਡੀਆ ਖੜ ਗਈ ਉੱਥੇ ਸਰ ਕਿਸੇ ਨੇ ਨਹੀਂ ਖੜਨਾ, ਇੱਦਾਂ ਗੋਲੀਆਂ ਨਹੀਂ ਚੱਲਣ ਦਿਆਂਗੇ।
ਹਾਂ, ਉਹ ਤਾਂ ਹੈ ਜੀ, ਨਹੀਂ ਚੱਲੂਗੀ, ਅਸੀਂ ਆਪ ਨਹੀਂ ਚੱਲਣ ਦਿਆਂਗੇ ਜੀ।
ਇਹ ਸਾਡਾ ਆਪਣਾ ਆਪਣਾ ਫੰਕਸ਼ਨ ਹੈ ਸਰ, ਇਹ ਕਿਸੇ ਦਾ ਫੰਕਸ਼ਨ ਨਹੀਂ ਹੈ।
ਹਾਂਜੀ,
ਕਰਾਇਆ ਜ਼ਰੂਰ ਤੁਸੀਂ ਹੈ, ਪਰ ਅਸੀਂ ਵੀ ਤੁਹਾਡੇ ਆਭਾਰੀ ਹਾਂ ਇਸ ਚੀਜ਼ ਦੇ।
ਮੈਂ ਕਿਹਾ ਭਾਜੀ ਇਹ ਸਾਰਿਆਂ ਦਾ ਫੰਕਸ਼ਨ ਆ, ਇੱਕ ਦਾ ਨਹੀਂ ਆ।
ਸਾਰੇ ਦਾ
ਇਹ ਸਾਰੇ ਜਿੰਨੇ ਸਾਡੇ ਮੈਂਬਰ ਚਾਹੇ ਆਪਣੇ ਰਾਮਨਗਰ, ਸਾਰੇ ਇੱਕੋ ਹੀ ਪਰਿਵਾਰ ਆ, ਸਾਰਿਆਂ ਪਰਿਵਾਰਾਂ ਦਾ, ਸਾਰੇ ਮਤਲਬ ਜਿਹੜੇ ਆਪਣੇ ਧਰਮ ਦੇ ਆ, ਸਾਰਿਆਂ ਦਾ ਵਾ ਇਹ ਤਿਉਹਾਰ।
ਠੀਕ ਹੈ ਜੀ।
ਅਸੀਂ ਹਾਂਜੀ, ਅਸੀਂ ਕਿਸੇ ਨੂੰ ਕੋਈ ਚੀਜ਼ ਦੀ ਦਿੱਕਤ ਨਹੀਂ ਹੋਣ ਦੇਵਾਂਗੇ।
ਅਸੀਂ ਹਾਂਜੀ ਜੀ ਜੀ
ਅਟੂਟ ਲੰਗਰ ਆ, ਸਾਰੀ ਰਾਤ ਸੌਣ ਦਾ, ਬੈਠਣ ਦਾ ਸਾਰਾ ਚੀਜ਼ ਵਿਵਸਥਾ ਆਪਣੇ ਕੋਲ।
ਠੀਕ ਹੈ ਜੀ। ਆ ਇੱਥੇ ਪਰਵੇਸ਼ ਸ਼ਰਮਾ ਜੀ ਨੇ, ਜਿਹੜੇ ਸਮਾਜ ਸੇਵੀ ਨੇ, ਉਹਨਾਂ ਨੇ ਆ ਦੇਖੋ ਪੂਰੇ ਹੀ ਬਹੁਤ ਅੱਛੇ ਤਰੀਕੇ ਨਾਲ ਵਿਊ ਦੇਖੋ, ਉਹਨਾਂ ਦੇ ਆਫਿਸ ਤੋਂ ਲੈ ਕੇ ਐਂਡ ਤੱਕ, ਲਾਸਟ ਤੱਕ ਜਿੱਥੇ ਪੰਡਾਲ ਇਹਨਾਂ ਦਾ ਬਣਿਆ। ਔਰ ਇਹ ਮੈਂ ਇਸ ਚੀਜ਼ ਨੂੰ ਕਹਿੰਦਾ ਕਿ ਇਹ ਸਭ ਤੋਂ ਵੱਡਾ ਆਪਣੇ ਹੀ ਪੰਜਾਬ ਦਾ ਕੀ ਇੰਡੀਆ ਦਾ ਜਿਹੜਾ ਛੱਠ ਪੂਜਾ ਦਾ ਆਪਣੇ ਲੁਧਿਆਣੇ ਦੇ ਵਿੱਚ ਜਿਹੜਾ ਪਰਵੇਸ਼ ਸ਼ਰਮਾ ਜੀ ਨੇ ਕਰਾਇਆ, ਉਹ ਬਹੁਤ ਅੱਛੇ ਤਰੀਕੇ ਨਾਲ ਕਰਾਇਆ। ਔਰ ਮੈਂ ਤੁਹਾਨੂੰ ਪੂਰਾ ਵਿਊ ਦਿਖਾਉਂਦਾ, ਦੇਖੋ ਜੀ, ਇੱਥੋਂ ਤੋਂ ਲੈ ਕੇ ਐਂਡ ਤੱਕ ਇਹ ਗਲੀ ਸਰ 11 ਨੰਬਰ ਗਲੀ ਗਿਣੀ ਜਾਂਦੀ ਹੈ।
ਔਰ ਇਹ 11 ਨੰਬਰ ਗਲੀ ਦੇ ਵਿੱਚ ਵੀ ਕਿਸੇ ਟਾਈਮ ਤੇ ਕੁਝ ਕੰਮ ਹੋਇਆ ਸੀ, ਸਾਰਿਆਂ ਨੂੰ ਪਤਾ ਜੀ, ਬਟ ਅੱਜ ਇੰਨਾ ਵਧੀਆ ਸਜਾਇਆ ਗਿਆ ਹੈ, ਘਰ ਘਰ ਇੱਥੇ ਦੀਪ ਜਗਾਏ ਗਏ ਆ, ਘਰ ਘਰ ਇੱਥੇ ਲੜੀਆਂ ਦਾ ਵਿਵਸਥਾ ਕੀਤੀ ਗਈ ਹੈ। ਔਰ ਪੂਰੀ ਹੀ ਪਰਵੇਸ਼ ਸ਼ਰਮਾ ਜੀ ਦਾ ਇਹ ਕਹਿਣਾ ਹੈ ਕਿ ਹਾਂਜੀ, ਇੱਥੇ ਸਾਡੇ ਇਸ ਫੈਸਟੀਵਲ ਤੇ, ਸਾਡੇ ਛੱਠ ਪੂਜਾ ਤੇ ਕੋਈ ਵੀ ਵਾਰਦਾਤ ਨਹੀਂ ਹੋਏਗੀ, ਕਿਉਂਕਿ ਅਸੀਂ ਪੂਰੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਔਰ ਜਿਹੜੇ ਵੀ ਇਹ ਭੜਕਾਉਂਦੇ ਨੇ ਕਿਸੇ ਨੂੰ ਵੀ ਹਾਂਜੀ ਜੀ ਇੱਥੇ ਇਹ ਵਾਰਦਾਤ ਹੋ ਸਕਦੀ ਹੈ, ਔਰ ਇਹ ਸੋਚਣਾ ਗਲਤ ਹੈ ਜੀ। ਔਰ ਮੈਂ ਰਾਮਨਗਰ ਦੇ ਵਾਸੀਆਂ ਨੂੰ ਇਹੀ ਕਹੂੰਗਾ ਕਿ ਤੁਸੀਂ ਹੁੰਮ ਹੁਮਾ ਕੇ ਇੱਥੇ ਪਹੁੰਚੋ ਔਰ ਸਾਰੇ ਦੇ ਸਾਰੇ ਇੱਥੇ ਪਹੁੰਚੋ, ਪਹੁੰਚਣਾ ਚਾਹੀਦਾ। ਕਈ ਇੱਥੇ ਰਾਜਨੀਤਿਕ ਹਸਤੀਆਂ ਵੀ ਆ ਰਹੀਆਂ ਜਿਨ੍ਹਾਂ ਨੇ ਸਹਿਯੋਗ ਦੇਣ ਆ ਰਹੇ ਆ, ਤੁਹਾਨੂੰ ਆਸ਼ੀਰਵਾਦ ਦੇਣ ਆ ਰਹੇ ਆ, ਉਹ ਬੜੇ ਨੇ। ਫਿਰ ਵੀ ਅਸੀਂ ਇੱਕ ਵਾਰੀ ਪਰਵੇਸ਼ ਸ਼ਰਮਾ ਜੀ ਨਾਲ ਫਿਰ ਵੀ ਜਾਂਦੇ ਜਾਂਦੇ ਗੱਲ ਕਰਾਂਗੇ। ਪਰਵੇਸ਼ ਸ਼ਰਮਾ ਜੀ, ਤੁਸੀਂ ਇਹ ਬਹੁਤ ਵਧੀਆ ਕੰਮ ਕੀਤਾ ਹੈ ਔਰ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ ਕਿ ਅਸੀਂ ਅੱਜ ਕਰ ਰਹੇ ਹਾਂ, ਤੁਸੀਂ ਕੱਲ੍ਹ ਨੂੰ ਤੁਸੀਂ ਵੀ ਕਰੋ।
ਹਾਂਜੀ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਤੁਸੀਂ ਆਏ ਇੱਥੇ ਟਾਈਮ ਕੱਢ ਕੇ। ਤੇ ਆਪਣਾ ਕੀ ਨਾਮ ਆ, ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਰਾਮਨਗਰ ਵਾਕਈ ਮਤਲਬ ਖੁਸ਼ਹਾਲ, ਵਧੀਆ ਸ਼ਾਂਤੀ ਵਾਲਾ ਮਾਹੌਲ ਮਤਲਬ ਹੋਵੇ ਇੱਥੇ, ਤੇ ਸਾਰੇ ਆਉਣ, ਸਾਰੇ ਜਗਰਾਤਾ ਦੇਖਣ ਤੇ ਆਪਣਾ ਛੱਠ ਪੂਜਾ ਦੇਖਣ।
ਛੱਠ ਪੂਜਾ ਦੇਖਣ।
ਹਾਂਜੀ।
ਔਰ ਇਹ ਤੁਸੀਂ ਪਰਵੇਸ਼ ਜੀ ਜਿਹੜਾ ਇਹ ਇੱਕ ਮੁੱਦਾ ਹੀ ਇਹਨੂੰ ਕਹਿ ਸਕਦੇ ਹਾਂ ਕਿ ਇਹ ਜਿਹੜਾ ਤੁਸੀਂ ਮੁੱਦਾ ਚੱਕਿਆ, ਇਹ ਆਪਣੇ ਮਨ ਦੇ ਤੌਰ ਤੇ ਚੱਕਿਆ, ਤੁਹਾਡੇ ਪੂਰੇ ਸਦੱਸਿਆਂ ਨੇ?
ਨਾ ਨਾ, ਟੀਮ ਸਰ, ਸਾਡੀ ਟੀਮ ਆ ਪੂਰੀ। ਮੈਂ ਇਕੱਲਾ ਕੋਈ ਫੈਸਲਾ ਨਹੀਂ ਲੈਂਦਾ, ਜਿਹੜੀ ਮੇਰੀ ਟੀਮ ਆ ਮੇਰੇ ਨਾਲ ਨੇ, 24 ਘੰਟੇ ਨਾਲ ਨੇ।
ਹੌਲੀ ਹੌਲੀ, ਥੋੜਾ ਹੌਲੀ ਹੌਲੀ, ਥੋੜਾ ਹੌਲੀ।
ਇਹਨਾਂ ਨੂੰ ਇੱਕ ਵਾਰ ਕਹਿ ਦਈਏ ਜੋ ਕੰਮ ਉਹ ਕਰਦੇ ਨੇ।
ਉਹ ਕਰਦੇ ਨੇ।
ਹਾਂਜੀ।
ਉਹ ਮਿਸਟਰ ਪ੍ਰਵੇਸ਼ ਜੀ, ਮੈਂ ਇੱਕ ਹੋਰ ਗੱਲ ਪੁੱਛਦਾ ਜਾਂਦਾ ਕਿ ਜਿਹੜਾ ਤੁਸੀਂ ਇੰਨਾ ਵਿਊ ਚੱਕਿਆ, ਇੰਨਾ ਇਹ ਮਹਾਮਾਈ ਦੀ ਤੁਹਾਡੇ ਤੇ ਕਿਰਪਾ ਹੋਈ ਹੈ, ਇਹ ਮਾਤਾ ਰਾਣੀ ਨੇ ਤੁਹਾਨੂੰ ਇੱਕ ਕੰਮ ਹੀ ਬਖਸ਼ਿਆ, ਮਾਤਾ ਰਾਣੀ ਨੇ ਤੁਹਾਨੂੰ ਇੱਕ ਕੰਮ ਬਖਸ਼ਿਆ ਕਿ ਤੁਸੀਂ ਇਹ ਕੰਮ ਕਰੋ।
ਹਾਂਜੀ।
ਔਰ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਨਾਲ ਔਰ ਜਿਹੜੇ ਹੋਰ ਵੀ ਲੋਕ ਨੇ ਜਿਹੜੇ ਕਿ ਗਲਤ ਅਨਸਰ ਨੇ, ਉਹਨਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹ ਕਿ ਸ਼ਾਂਤੀ ਨਾਲ ਰਹੋ, ਸਾਰੇ ਭਾਈ ਭਾਈ ਨੇ, ਆਪਾਂ ਇੱਥੇ ਇਕੱਠੇ ਹੀ ਵੱਡੇ ਹੋਏ ਆ, ਪਤਾ ਹੀ ਹੈ ਤੁਹਾਨੂੰ, ਬਚਪਨ ਤੋਂ ਖੇਡਦੇ ਆਏ ਆ। ਹੁਣ ਜੇ ਵੱਡੇ ਹੋ ਕੇ ਆਪਸ 'ਚ ਲੜੀਏ ਕੀ ਫਾਇਦਾ ਹੈ?
ਕੋਈ ਫਾਇਦਾ
ਆਪਣਾ ਕਿਹੜਾ ਜ਼ਮੀਨ ਦਾ ਰੌਲਾ ਕੋਈ।
ਜੀ? ਬਿਲਕੁਲ ਜੀ, ਬਿਲਕੁਲ।
ਹਾਂ।
ਆਪਾਂ ਆਏ ਆ ਇੱਥੇ ਕਮਾਨ ਖਾਨ ਆਏ ਆ ਜੀ, ਸਾਰੇ ਕਮਾਨ, ਅਸੀਂ ਵੀ ਬਾਹਰੋਂ ਆਏ ਆ, ਅਸੀਂ ਵੀ ਕਮਾਨ ਖਾਨ ਆਏ ਆ।
ਹੂੰ
ਅਸੀਂ ਇੱਥੇ ਲੜਾਈਆਂ ਲੜਨ ਲੱਗੇ, ਜੇ ਉਹ ਲੜਾਈ ਲੜਦੇ ਆ, ਜੇ ਉਹ ਆਨਸਰ ਕਿਤੇ ਗਲਤ ਹੋ ਗਏ ਨੇ, ਤੇ ਅਸੀਂ ਉਹਨਾਂ ਨੂੰ ਵੀ ਕਹਾਂਗੇ, ਸਾਡੀ ਹੱਥ ਜੋੜ ਕੇ ਸਾਡੇ ਚੈਨਲ ਤੋਂ ਮਾਧਿਅਮ ਨੂੰ ਬੇਨਤੀ ਹੈ ਕਿ
ਇਹ ਦੋ ਦੋ ਫੋਨ ਲਾਈਟ ਮਾਰਿਓ ਮਾੜੀ, ਦੋ ਪਿੱਛੇ ਤੋਂ ਆ ਕੇ ਮੋਬਾਈਲ ਦੀ ਲਾਈਟ ਮਾਰਿਓ ਅੱਗੇ।
ਹੂੰ
ਤੁਸੀਂ ਆਪਣੇ ਘਰ ਮੁੜੋ, ਸਹੀ ਤਰੀਕੇ ਨਾਲ ਮੁੜੋ ਔਰ ਮਿਸਟਰ ਪਰਵੇਸ਼ ਸ਼ਰਮਾ ਜੀ ਦੇ ਨਾਲ ਇੱਥੇ ਖੜੋ।
ਹੂੰ
ਇੱਥੇ ਦੇ ਸਰਪੰਚ ਸਾਹਿਬ ਨੂੰ ਅਸੀਂ ਸਮਝਾਵਾਂਗੇ, ਸਰਪੰਚ ਸਾਹਿਬ ਇਹ ਵੀ ਤੁਹਾਡੇ ਭਰਾ ਨੇ, ਇਹਨਾਂ ਨੇ ਤੁਹਾਨੂੰ ਜਿਤਾਇਆ।
ਹੂੰ
ਇਹ ਕਿਸੇ ਵੀ ਬੰਦੇ ਨੂੰ ਗਲਤ ਤੁਸੀਂ ਗਾਈਡ ਨਾ ਕਰੋ ਕਿ ਹਾਂਜੀ ਜੀ ਇੱਥੇ ਇਹ ਹੋਏਗਾ ਜਾਂ ਇੱਥੇ ਇਹ ਹੋਏਗਾ।
ਬਿਲਕੁਲ ਜੀ, ਮੈਂ ਜਨਤਾ ਨੂੰ ਕਹਿਣਾ ਚਾਹੁੰਦਾ ਕਿ ਪੂਰੀ ਇੱਥੇ ਮਤਲਬ ਵਿਵਸਥਾ ਪੂਰੀ ਟਾਈਟ ਆ। ਆਉਣ, ਮੁੰਡੀਆਂ ਚੌਂਕੀ ਵਾਲਿਆਂ ਨੇ ਵੀ ਪੂਰਾ ਮਤਲਬ ਸਾਡਾ ਸਹਿਯੋਗ ਕੀਤਾ। ਉਹਨਾਂ ਨੇ ਵੀ ਕਿਹਾ ਮਤਲਬ ਇੱਥੇ ਮੁਲਾਜ਼ਮ ਇੱਥੇ ਆਪਾਂ ਰੱਖ ਕੇ ਜਾਵਾਂਗੇ ਤੇ ਪੂਰੇ ਰਾਤ ਰਹਿਣਗੇ। ਜਿਹੜੇ ਇੰਚਾਰਜ ਸਾਹਿਬ ਨੇ, ਉਹਨਾਂ ਨੇ ਮਤਲਬ ਬਹੁਤ ਸਪੋਰਟ ਕੀਤੀ ਸਾਡੀ। ਹਾਂਜੀ, ਤੇ ਉਹਨਾਂ ਨੇ ਕਿਹਾ ਕਿ ਤੂੰ ਕੋਈ ਮਤਲਬ ਟੈਨਸ਼ਨ ਦੀ ਗੱਲ ਨਹੀਂ, ਤੁਸੀਂ ਆਓ ਇੱਥੇ, ਜੋ ਮਰਜ਼ੀ ਮਤਲਬ ਇੱਥੇ ਰਹੋ, ਜਗਰਾਤਾ ਕਰੋ, ਪੂਰਾ ਮਤਲਬ ਅਸੀਂ ਦੇਵਾਂਗੇ ਆਪਣੇ ਵੱਲੋਂ।
ਸਰ, ਇਹ ਮਹਾਮਾਈ ਦਾ ਤੁਸੀਂ ਬਹੁਤ ਵੱਡਾ ਇੱਕ ਜਾਗਰਣ ਵੀ ਕਰਾ ਰਹੇ ਹੋ ਔਰ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ, ਔਰ ਮਹਾਮਾਈ ਦੀ ਇੰਨੀ ਕਿਰਪਾ ਹੋਏਗੀ ਕਿ ਇੱਥੇ ਕੁਝ ਵੀ ਨਹੀਂ ਹੋਏਗਾ। ਕਿ ਅੱਜ ਅਸੀਂ ਰਾਮ ਨਗਰ 11 ਨੰਬਰ ਗਲੀ ਚ ਆਏ ਹਾਂ, ਤੁਹਾਨੂੰ ਪਹਿਲੇ ਵੀ ਅਸੀਂ ਦਿਖਾ ਚੁੱਕੇ ਹਾਂ, ਪੂਰੀ ਗਲੀ ਤੋਂ ਲੈ ਕੇ ਇੱਥੇ ਤੱਕ ਵਿਊ ਦਿਖਾ ਚੁੱਕੇ ਹਾਂ। ਇਹ ਪਰਵੇਸ਼ ਸ਼ਰਮਾ ਜੀ ਜਿਹੜੇ ਇੱਥੇ ਦੇ ਸਮਾਜ ਸੇਵੀ ਨੇ ਰਾਮਨਗਰ ਦੇ, ਅਸੀਂ 33 ਫੁੱਟ ਰੋਡ ਦੇ ਸੀ, ਉਹਨਾਂ ਨਾਲ ਵੀ ਗੱਲ ਕੀਤੀ ਹੈ ਔਰ ਉਹਨਾਂ ਦੇ ਜਿਹੜੇ ਟੀਮ ਲੀਡਰ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ। ਹੁਣ ਇੱਥੇ ਜਿਹੜੇ ਪੰਚ ਨੇ, ਇੱਕ ਪੰਚ ਪਹਿਲੇ ਸੀ ਅੰਸਾਰੀ ਜੀ, ਇੱਕ ਪੰਚ ਹੋਰ ਆਏ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਨਾ ਚਾਹਾਂਗੇ ਔਰ ਬੜੇ ਹੀ ਅਸੀਂ ਆਭਾਰੀ ਹਾਂ, ਉਹ ਆਪਣਾ ਕੀਮਤੀ ਸਮਾਂ ਲੈ ਕੇ ਇੱਥੇ ਸਾਡੇ ਕੋਲ ਪਹੁੰਚੇ ਨੇ, ਪਰਵੇਸ਼ ਜੀ ਦਾ ਸਹਿਯੋਗ ਦੇਣ ਪਹੁੰਚੇ ਨੇ। ਹਲੇ ਕਿ ਇੱਥੇ ਦੇ ਸਰਪੰਚ ਸਾਹਿਬ ਨਹੀਂ ਪਹੁੰਚ ਸਕੇ, ਉਹ ਆਪਾਂ ਪੁੱਛਾਂਗੇ ਉਹਨਾਂ ਨੂੰ ਕਿਉਂ ਨਹੀਂ ਪਹੁੰਚੇ, ਬਟ ਪੰਚ ਸਾਹਿਬ ਤਾਂ ਪਹੁੰਚੇ। ਅਸੀਂ ਪੰਚਾਂ ਦਾ ਬੜਾ, ਇਹੋ ਜਿਹੇ ਪੰਚ ਹਰ ਏਰੀਆ ਦੇ ਵਿੱਚ ਹੋਣੇ ਚਾਹੀਦੇ ਆ। ਔਰ ਮੈਂ ਗੱਲ ਕਰਾਉਣਾ ਚਾਹਾਂ, ਹਾਂਜੀ ਸਰ ਨਮਸਕਾਰ ਜੀ, ਮੁਬਾਰਕਾਂ ਤੁਹਾਨੂੰ ਸਾਰੇ ਪਰਿਵਾਰ ਨੂੰ ਛੱਠ ਪੂਜਾ ਦੀਆਂ, ਦੀਵਾਲੀ ਦੀਆਂ, ਦੁਸ਼ਹਿਰੇ ਦੀਆਂ ਨਿਕਲ ਚੁੱਕੀ ਹੈ, ਆਣੀ ਹਰ ਸਾਲ ਹੈ ਪਰ ਆਪਾਂ ਦੇਣੀ ਤੁਹਾਨੂੰ ਫਿਰ ਵੀ ਹੈ ਜੀ। ਠੀਕ ਹੈ ਜੀ।
ਸਭ ਤੋਂ ਪਹਿਲਾਂ ਤੁਹਾਡੇ ਵਿਊਅਰਸ ਨੂੰ ਜੈ ਛਠੀ ਮਈਆ। ਤੇ ਇਹ ਸਾਡਾ ਪ੍ਰੋਗਰਾਮ ਜਿਹੜਾ ਜੀ ਰਾਮਨਗਰ 'ਚ ਹੋ ਰਿਹਾ। ਰਾਮਨਗਰ ਦੇ ਵਿੱਚ ਸਭ ਤੋਂ ਅਨੂਠੀ ਪਹਿਲ ਜਿਹੜੇ ਇੱਥੇ ਦੇ ਲੋਕਾਂ ਨੇ, ਇੱਥੇ ਦੇ ਜਿਹੜੇ ਪ੍ਰਵਾਸੀ ਬੰਦੇ ਨੇ, ਉਹਨਾਂ ਸਭ ਤੋਂ ਪਹਿਲਾਂ ਸ਼ੁਰੂ ਕੀਤੀ ਹੈ। ਇਹ ਸਾਡੇ ਜਿੰਨਾ ਵੀ ਸਾਡਾ ਭਾਈਚਾਰਾ ਹੈ, ਅਸੀਂ ਆਪਸ 'ਚ ਇਕੱਠਾ ਹੋ ਕੇ ਇਹ ਆਪਣਾ ਇੱਕ ਛੱਠ ਦਾ ਪ੍ਰੋਗਰਾਮ ਲਾਇਆ, ਛੋਟੀ ਜਿਹੀ ਪਹਿਲ ਕਰੀ ਹੈ, ਸਭ ਤੋਂ ਪਹਿਲਾਂ ਪ੍ਰੋਗਰਾਮ ਲਾਇਆ ਅਸੀਂ, ਜਿਹਦਾ ਸਭ ਤੋਂ ਪਹਿਲਾਂ ਸਭ ਤੋਂ ਵੱਡਾ ਭਾਗੀਦਾਰ ਇੱਕ ਸਾਡਾ ਬਾਈ ਪਰਵੇਸ਼, ਜਿਹਨੇ ਸਭ ਤੋਂ ਵੱਡੀ ਪਹਿਲ ਸਭ ਤੋਂ ਸਟਾਰਟਿੰਗ ਹੀ ਉਹਨੇ ਕਰੀ। ਉਸ ਤੋਂ ਬਾਅਦ ਹੌਲੀ ਹੌਲੀ ਲੋਕ ਜੁੜੇ, ਬੜੇ ਲੋਕਾਂ ਨੇ ਮਿਹਨਤ ਕਰੀ। ਆਹ ਤੁਸੀਂ ਮਾੜੀ ਜਿਹੀ ਨਜ਼ਰ ਮਾਰੋਗੇ, ਆਹ ਮੁੰਡੇ, ਆਹ ਦੇਖੋ, ਆਹ ਤਿੰਨ ਚਾਰ ਮੁੰਡੇ, ਪੰਜ ਮੁੰਡੇ ਜਿੰਨੇ ਵੀ ਹੈ, ਇਹਨਾਂ ਨੇ ਦਿਨ ਰਾਤ ਲਾ ਕੇ ਮਿਹਨਤ ਕਰੀ।
ਬੜੀਆਂ ਛੋਟੀ ਉਮਰ ਹੈ ਇਹਨਾਂ ਦੀਆਂ, ਘਰੋਂ ਆਏ ਹੋਏ ਨੇ, ਇੰਨਾ ਅੱਛੀ ਨਾਲ ਤਰੀਕੇ ਨਾਲ ਸੇਵਾ ਕਰ ਰਹੇ ਨੇ, ਬੜੇ ਆਭਾਰੀ ਹਾਂ ਅਸੀਂ ਵੀ ਇਹਨਾਂ ਦੇ।
ਬੜੀਆ ਛੋਟੀ ਉਮਰ, ਹਾਂਜੀ। ਨਾਲੇ ਤੁਸੀਂ ਇਹ ਸਮਝੋ ਕਿ ਅਗਲੇ ਆ ਦਿਹਾੜੀਆਂ ਤੋੜ ਕੇ ਆਏ ਆ, ਦਿਹਾੜੀਆਂ ਤੋੜ ਕੇ ਪਿਛਲੇ ਇੱਕ ਹਫ਼ਤੇ ਤੋਂ ਮਿਹਨਤ ਕਰ ਰਹੇ ਆ। ਪਰਮਾਤਮਾ ਉਹਨਾਂ ਨੂੰ ਦਾਨ ਬਖਸ਼ੇ, ਉਹਨਾਂ ਨੂੰ ਸਿਰ ਮੱਥੇ ਲਾਵੇ।
ਅੱਛੀ ਬੁੱਧੀ ਦਵੇ ਸਰ, ਅੱਛੀ ਬੁੱਧੀ ਦਵੇ, ਉਹਨਾਂ ਦੇ ਪਰਿਵਾਰ 'ਚ ਖੁਸ਼ਹਾਲੀ ਆਵੇ।
ਸਹੀ, ਬਿਲਕੁਲ ਬਿਲਕੁਲ, ਹਾਂ, ਖੁਸ਼ਹਾਲੀ ਆਵੇ
ਮਹਾਮਾਈ ਦਾ ਇਹ ਸਭ ਤੋਂ ਵੱਡਾ ਇੱਕ ਫੈਸਟੀਵਲ ਹੈ ਇਹ ਦੁਸ਼ਹਿਰਾ ਦੀਵਾਲੀ ਲੋਕੀ ਮਨਾਉਂਦੇ ਆ, ਪਟਾਕੇ ਚਲਾਉਂਦੇ, ਘਰ ਘਰ ਦੀਵੇ ਜਲਾਉਂਦੇ ਆ, ਰਾਮ ਜੀ ਆਪਣੇ ਘਰੇ ਆਉਂਦੇ ਆ ਤੇ ਰਾਮ ਜੀ ਤੋਂ ਬਾਅਦ ਮਹਾਮਾਈ ਕਿਰਪਾ ਕਰਦੀ ਹੈ ਕਿ ਆਪਣੇ ਭਰਾਵਾਂ ਦੇ ਜਿਹੜੇ ਸਿਰ ਤੇ ਹੱਥ ਰੱਖਦੀ ਹੈ।
ਜੀ। ਹਾਂਜੀ।
ਇੱਕ ਲੁਧਿਆਣੇ ਦਾ ਸਭ ਤੋਂ ਵੱਡਾ ਜਿਹੜਾ ਕੀ ਹੈਗਾ ਮੈਂ ਦਿਖਾ ਰਿਹਾ, ਦੇਖੋ ਜੀ, ਇਹ ਪੂਰਾ ਸਟੇਜ ਇਹਨਾਂ ਨੇ ਬਣਾਇਆ, ਪੂਰਾ ਗਰਾਊਂਡ ਹੈ, ਜਿੱਥੇ ਕਿ ਮੇਰੇ ਹਿਸਾਬ ਨਾਲ 1000 ਤੋਂ 1500 ਬੰਦੇ ਦੀ ਗੈਲਰੀ ਇੱਥੇ ਆ ਸਕਦੀ ਹੈ। ਅਗਲੀ ਆਵਾਜ਼ ਜਿਹੜੀ ਹੈਗੀ ਹੈ, ਉੱਥੇ ਦੇ ਪੰਚ ਸਾਹਿਬ ਨਾਲ ਗੱਲ ਕਰਨਾ ਚਾਹਾਂਗੇ, ਸਰ ਪ੍ਰਮੋਦ ਦੁਬੇ ਜੀ। ਦੁਬੇ ਸਾਹਿਬ, ਤੁਹਾਡੇ ਪੂਰੇ ਪਰਿਵਾਰ ਨੂੰ ਛੱਠ ਪੂਜਾ ਦੀਆਂ ਸਾਡੇ ਚੈਨਲ ਨੂੰ, ਸਾਡੇ ਸਾਰੇ ਹੀ ਟੀਮ ਲੀਡਰਾਂ ਵਾਂਗੂ ਤੁਹਾਨੂੰ ਸਰ ਬਹੁਤ ਬਹੁਤ ਧੰਨਵਾਦ ਜੀ, ਦੋ ਦੋ ਮੁਬਾਰਕਾਂ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ।
Thank you, thank you.
ਔਰ ਠੀਕ ਹੈ ਜੀ।
ਤੁਹਾਨੂੰ ਵੀ ਬਹੁਤ ਬਹੁਤ ਵਧਾਈ। ਹਾਂਜੀ,
ਔਰ ਸਰ, ਤੁਸੀਂ ਸਾਡੇ ਚੈਨਲ ਦੇ ਮਾਧਿਅਮ ਨਾਲ ਕੀ ਕਹਿਣਾ ਚਾਹੋਗੇ ਇੱਥੇ ਦੇ ਲੋਕਾਂ ਨੂੰ?
ਦੇਖੋ ਜੀ, ਐਕਚੁਅਲੀ ਜਿੱਦਾਂ ਸਾਡੇ ਪੰਚ ਸਾਹਿਬ ਨੇ ਕਿਹਾ ਕਿ ਅਸੀਂ ਇੱਕ ਛੋਟੀ ਜਿਹੀ ਪਹਿਲ ਕੀਤੀ ਹੈ ਤੇ ਇਹਦੇ ਵਿੱਚ ਸਾਡੀ ਤੇ ਸਾਡੀ ਟੀਮ ਦੀ ਬਹੁਤ ਮਿਹਨਤ ਹੈ। ਤੇ ਮੈਂ ਬਸ ਇੰਨਾ ਹੀ ਕਹੂੰਗਾ ਕਿ ਦੇਖੋ, ਅਸੀਂ ਫਸਟ ਟਾਈਮ ਇੱਕ ਪ੍ਰਯਾਸ ਕੀਤਾ ਛੋਟਾ ਜਿਹਾ, ਜੇ ਸਫਲ ਹੁੰਦਾ ਹੈ ਫਿਰ ਅਸੀਂ ਇਸ ਤੋਂ ਵੀ ਵੱਡੀ ਹੋਰ ਏਰੀਆ ਕਵਰ ਕਰਾਂਗੇ।
ਸਰ, ਤੁਹਾਡੇ ਸਾਰੇ ਸਦੱਸਿਆਂ ਦੀ ਨੀਅਤ ਚੰਗੀ ਹੈ ਔਰ ਸਫਲ ਕਿਉਂ ਨਹੀਂ ਹੋਏਗਾ ਸਰ? ਜੇ ਇੰਨਾ ਵੱਡਾ ਮਹਾਮਾਈ ਨੇ ਤੁਹਾਨੂੰ ਬਖਸ਼ ਦਿੱਤਾ ਤੇ ਨੈਚੁਰਲੀ ਗੱਲ ਆ, ਜੇ ਇੰਨਾ ਕਾ ਕੱਲ ਨੂੰ ਐਡਾ ਹੋਏਗਾ। ਇਹ ਤੁਹਾਡੀ ਨੀਅਤ ਆ ਸਰ।
ਅਸੀਂ ਉਹੀ ਕੋਸ਼ਿਸ਼ ਕਰ ਰਹੇ ਹਾਂ ਤੇ ਮੈਨੂੰ ਵੀ ਪੂਰੀ ਉਮੀਦ ਹੈ ਕਿ ਹੋਏਗਾ, ਕਿਉਂਕਿ ਸਾਡੇ ਮੁੰਡਿਆਂ ਨੇ ਬਹੁਤ ਮਿਹਨਤ ਕੀਤੀ ਹੈ। ਬਹੁਤ ਕਹਿ ਲਓ ਕਿ ਪਿਛਲੇ 3-4 ਦਿਨਾਂ ਤੋਂ ਮੁੰਡੇ ਵਿਚਾਰੇ ਸੌ ਨਹੀਂ ਰਹੇ ਹੈ, ਇੱਥੇ ਹੀ ਕੰਮ ਕਰ ਰਹੇ ਹੈ। ਤੇ ਅਸੀਂ ਪਲੈਨਿੰਗ ਕੀਤਾ ਹੈ ਕਿ ਨੈਕਸਟ ਟਾਈਮ, ਜੇ ਇਸ ਟਾਈਮ ਸਾਡੇ ਕੋਲ 2000 ਬੰਦੇ ਦੀ ਕੈਪੈਸਿਟੀ ਹੈ, ਨੈਕਸਟ ਟਾਈਮ ਇਹ ਹੋ ਸਕਦਾ ਹੈ 5000 ਬੰਦੇ ਦੀ ਵੀ ਹੋ ਸਕਦੀ ਹੈ।
ਗੈਲਰੀ ਹੈ, 5000 ਬੰਦੇ, ਵਾਹ ਜੀ ਵਾਹ।
ਤੇ ਉਹੀ ਬਸ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਬੰਦੇ ਇੱਥੇ, ਜਿਹੜੇ ਬਾਹਰੋਂ, ਸੌਰੀ, ਜਿਹੜੇ ਪ੍ਰਵਾਸੀ ਇੱਥੇ ਰਹਿੰਦੇ ਆ, ਸੌਰੀ ਪ੍ਰਵਾਸੀ ਨਹੀਂ ਕਹਿਣਾ, ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਉਹਨਾਂ ਨੂੰ ਪੂਰੀ ਫੈਸਿਲਿਟੀ ਮਿਲੇ ਤੇ ਬਸ ਇਹ ਕੁਛ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ। ਇਹ ਸੀਗੇ ਪ੍ਰਮੋਦ ਦੁਬੇ ਜੀ ਔਰ ਮੈਂ ਤੁਹਾਨੂੰ ਪੂਰਾ ਵਿਊ ਦਿਖਾਵਾਂਗਾ। ਦੇਖੋ ਜੀ, ਪੂਰਾ ਚੈਨਲ ਜਿਹੜਾ ਪੂਰਾ ਹੀ ਇਹਨਾਂ ਨੇ ਪੂਰਾ ਸਟੇਜ ਬਹੁਤ ਤਰੀਕੇ ਦੇ ਨਾਲ ਅੱਜ ਰਾਤ ਨੂੰ ਇੱਥੇ ਬੈਠ ਕੇ ਇਹਨਾਂ ਨੇ ਜਿਹੜੇ ਵਿਚਾਰੇ ਛੋਟੇ ਛੋਟੇ 20 20 22 22 ਸਾਲ ਦੇ ਲੜਕੇ ਨੇ, ਆਪਣੇ ਘਰੋਂ ਇੱਥੇ ਆਏ ਨੇ।
ਆਵਾਜ਼ ਹੀ ਨਹੀਂ ਨਿਕਲੀ।
ਮਹਾਮਾਈ ਦਾ ਇਹ ਇੰਨਾ ਵੱਡਾ ਇਹਨਾਂ ਨੇ ਮਤਲਬ ਕਿ ਫੈਸਟੀਵਲ ਕੀਤਾ ਔਰ ਲੁਧਿਆਣੇ ਦੇ ਵਿੱਚ ਮੇਰੇ ਹਿਸਾਬ ਨਾਲ ਪਹਿਲਾ ਫੈਸਟੀਵਲ ਹੈ ਐਡਾ ਵੱਡਾ ਹੋ ਰਿਹਾ ਜੀ। ਮੈਂ ਸੁਮਿਤ ਸਾਹਨੀ, ਪੰਜਾਬ ਪਲੱਸ ਚੈਨਲ ਤੋਂ ਕੈਮਰਾਮੈਨ ਰਵੀੰਦਰ ਮੋਹਨ ਸ਼ਰਮਾ ਦੇ ਨਾਲ।